ਵੇਖ ਲਾ ਨਾ।
ਵੀਰ ਜੀ, ਮੈਨੂੰ ਤੇ ਯਕੀਨ ਹੀ ਨਹੀਂ ਆਉਂਦਾ ਕਿ ਭਾਬੀ ਸਾਡੇ ਘਰ ਆਏ ਨੇ। ਹਾਏ ਭਾਬੀ ਜੀ, ਸ਼ੁਕਰ ਆ ਕਿ ਤੁਸੀਂ ਵੀ ਸਾਡੇ ਘਰ ਆਏ ਹੋ। ਤੁਸੀਂ ਰੁਕ ਜਾਓ, ਮੈਂ ਨਾ ਤੇਲ ਲੈ ਕੇ ਆਉਣੀ ਆ।
ਵੇਖ ਲੈ ਇਹ ਮੁੰਡੇ ਦੇ ਕੰਮ, ਮੈਂ ਪੱਕੀ ਵੀ ਕਰਕੇ ਗਈ ਹਾਂ ਕਿ ਘਰੇ ਰਵੀਂ, ਤੇ ਫੇਰ ਕਿਸੇ ਬੰਨੇ ਨਿਕਲ ਗਿਆ। ਹੱਦ ਹੋਈ ਇਹਦੇ ਵਾਲੀ।
ਭਾਬੀ ਨੂੰ ਵੀ ਲੈ ਕੇ ਜਾਂਦੇ। ਆਓ ਭਾਬੀ ਜੀ, ਨੱਚਦੇ ਆ, ਬੋਲੀ ਪਾਉਂਦੇ। ਨਹੀਂ ਨਹੀਂ, ਆਓ, ਕਿੱਕਲੀ ਪਾਉਂਦੇ ਪਹਿਲਾਂ ਅਸੀਂ।
ਚਾਚਾ ਜੀ ਦਾ ਐਕਸੀਡੈਂਟ, ਉਹ ਕਿੱਦਾਂ?
ਤਾਈ ਜੀ, ਤੁਸੀਂ?
ਹਾਂ, ਮੈਂ ਹੀ ਆ, ਦਿਖਦਾ ਨਹੀਂ? ਅੰਨੀਆਂ ਹੋਈਆਂ ਜੇ? ਕੀ ਤਮਾਸ਼ਾ ਲਾਇਆ ਤੁਸੀਂ? ਤੂੰ ਵੀ ਅੰਨਾ ਵਰਗੀ ਹੋ ਗਈ ਆ। ਕਿਸ ਤਰ੍ਹਾਂ ਨੱਚਣ ਡਈਆਂ ਵਾ। ਤੂੰ ਮੈਨੂੰ ਇਹ ਗੱਲ ਦੱਸ ਕਿ ਕਿਹਨੂੰ ਪੁੱਛ ਕੇ ਆਈ ਆ? ਮੈਂ ਇੱਕ ਮਿੰਟ ਘਰੋਂ ਕੀ ਗਈ ਆ ਤੇ ਤੁਸੀਂ ਉਹ ਲਵ ਪਤਾ ਨਹੀਂ ਕਿੱਥੇ ਚਲ ਗਿਆ। ਮੈਂ ਪੱਕੀ ਕਰਕੇ ਗਈ ਹਾਂ ਕਿ ਘਰੇ ਰਵੀਂ, ਤੇ ਤੈਨੂੰ ਵੀ ਖੰਭ ਲੱਗ ਗਏ, ਬੂਹੇ ਖੁੱਲੇ, ਭਰਿਆ ਭਰਿਆ ਘਰ ਛੱਡ ਕੇ ਤੇ ਨਿਕਲ ਆਈ ਆ। ਤੈਨੂੰ ਇਹ ਲੈਣ ਗਈਆਂ ਕਿ ਆਪੇ ਆਈ ਆ? ਹੁਣ ਗੁੰਗੀਆਂ ਹੋ ਗਈਆਂ ਜੇ, ਬੋਲਣ ਕਿਉਂ ਨਹੀਂ ਡਈਆਂ? ਬੋਲੀਆਂ ਤੇ ਤੁਹਾਡੀਆਂ ਉਹ ਕਿਤੇ ਚੌਥੇ ਮਹੱਲੇ ਜਾਣ ਡਈਆਂ ਸੀ ਆਵਾਜ਼।
ਤਾਈ ਜੀ, ਗੁੱਸਾ ਕਿਉਂ ਕਰਨ ਦੇ ਹੋ? ਬਹਿ ਜਾਓ ਤੁਸੀਂ।
ਬਹਿਣ ਨਹੀਂ ਮੈਂ ਆਈ, ਤੂੰ ਚੱਲ ਘਰ, ਤੇਰੇ ਨਾਲ ਤਾਂ ਘਰ ਜਾ ਕੇ ਗੱਲ ਕਰਦੀ ਆ। ਤੇ ਉਹ ਕਿੱਥੇ ਗਿਆ? ਉਹ ਮੈਨੂੰ ਦਿਖਿਆ ਨਹੀਂ ਘਰ ਉਹ ਵੀ।
ਤਾਈ ਜੀ, ਭਾਬੀ ਨੂੰ ਨਾ ਕੁਝ ਕਿਹੋ, ਇਹਨਾਂ ਦਾ ਕੋਈ ਕਸੂਰ ਨਹੀਂ ਆ।
ਤੇ ਤੁਹਾਡਾ ਕਸੂਰ ਫਿਰ?
ਅਸੀਂ ਇਹਨਾਂ ਨੂੰ ਕਿਹਾ ਸੀ ਆਜੋ ਘੜੀ ਕੁ ਨੱਚਦੇ ਆ, ਹੱਸ ਖੇਡ ਲੈਂਦੇ ਆ, ਤੇ ਤੁਸੀਂ ਗੁੱਸਾ ਕਿਹੜੀ ਗੱਲੋਂ ਕਰਨ ਦੇ? ਅਸੀਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ ਹੱਸਦੀਆਂ ਖੇਡਦੀਆਂ?
ਤੂੰ ਚੱਲ ਘਰ, ਮੈਂ ਤੇਰੇ ਨਾਲ ਘਰ ਜਾ ਕੇ ਗੱਲ ਕਰਦੀ। ਤੇ ਲਵ ਕਿੱਥੇ ਗਿਆ ਨਾਲੇ?
ਮੰਮੀ, ਲਵ ਵੀ ਇੱਥੇ ਹੀ ਆ।
ਮੈਨੂੰ ਤੇ ਕਿਤੇ ਦਿਖਣ ਨੀ ਡਿਆ, ਕਿਹੜੇ ਖੁੰਝੇ ਵੜਿਆ ਉਹ?
ਉਹ ਵੀ ਨਾਲ ਹੀ ਆਏ ਨੇ।
ਲਵ, ਕਿੱਥੇ ਆ ਤੂੰ? ਇੱਧਰ ਆ, ਘਰ ਚੱਲ ਹਾਂ। ਇਹਨਾਂ ਪਤਾ ਨਹੀਂ ਕੀ ਕਲੈਣੀਆਂ ਜੀਆਂ ਨੇ ਮੇਰੀ ਨੂੰਹ ਦੇ ਪੁੱਤ ਦੇ ਘੋਲ ਕੇ ਪਿਆਤਾ ਵਾ। 50 ਵਾਰੀ ਆਖਿਆ ਇਹਨਾਂ ਦੇ ਮੱਥੇ ਨਹੀਂ ਲੱਗਣਾ, ਲੱਗਦੀ ਹੈ ਨਹੀਂ ਤੈਨੂੰ।
ਮੰਮੀ, ਫਿਰ ਕੀ ਆ, ਉਹ ਵੀ ਵਿਚਾਰੀਆਂ ਹੱਸਣ ਖੇਡਣ ਡੀਆਂ ਤੇ ਮੈਂ ਵੀ ਹੱਸਣ ਖੇਡਣ ਡੈ ਪਈ ਉਹਨਾਂ ਨਾਲ।
ਫੇਰ ਕੀ, ਫੇਰ ਕੀ, ਬਸ ਹਰ ਗੱਲ 'ਚ ਫੇਰ ਕੀ, ਫੇਰ ਕੀ। ਵੱਡੇ ਦਾ ਆਖਿਆ ਨਹੀਂ ਮੰਨਣਾ ਹੁੰਦਾ?
ਮੰਮੀ, ਮੰਨਦੇ ਤੇ ਸਹੀ ਆ, ਜਿਹੜੀ ਗੱਲ ਤੁਸੀਂ ਆਂਦੇ ਆਪਾਂ ਕਦੋਂ ਨਹੀਂ ਮੰਨਦੇ। ਮੈਂ ਤੇ ਆਉਂਦੀ ਨਹੀਂ ਸੀ, ਮੈਨੂੰ ਤਾਂ ਲਵ ਲੈ ਕੇ ਆਏ।
ਚਲੋ ਘਰ ਤੁਸੀਂ ਦੋਵੇਂ ਜਾਣੇ, ਘਰ ਜਾ ਕੇ ਤੁਹਾਡੀ ਲੈਣੀ ਖਬਰ ਮੈਂ।
ਪਿੰਦਰ, ਇਹ ਤਾਂ ਦੱਸ ਵੀ ਹੋਇਆ ਕਿੱਦਾਂ ਵਾ?
ਲਵ, ਤੈਨੂੰ ਮੈਂ ਸਾਰੀ ਗੱਲ ਦੱਸਣਾ, ਇਦਾਂ ਕਰ ਤੂੰ ਪਹਿਲਾਂ ਇੱਥੇ ਆ ਜਾ ਹਾਂ।
ਕਿੱਥੇ ਆਵਾਂ, ਕਿੱਥੇ, ਇਹ ਤਾਂ ਦੱਸ ਮੈਨੂੰ।
ਸ਼ਹਿਰ ਹੀ ਆ, ਆਪਣੇ ਸਰਕਾਰੀ ਹਸਪੀਟਲ ਆ।
ਚੱਲ ਠੀਕ, ਮੈਂ ਆ ਗਿਆ ਤੇਰੇ ਕੋਲ 10 ਮਿੰਟਾਂ 'ਚ।
ਆ ਜਾ, ਆ ਜਾ।
ਚੱਲ ਤੁਰ, ਆਪੇ ਉਹ ਆਉਣਾ ਉਹ ਤੇ ਆ ਜਾਊਗਾ।
ਤਾਈ ਜੀ, ਏਦਾਂ ਨਾ ਕਰੋ ਵੀ।
ਤੂੰ ਪਰਾਂ ਹੋ।
ਛੱਡੋ ਮੰਮੀ ਮੇਰਾ ਹੱਥ, ਆਹ ਕਿੱਦਾਂ ਦੀ ਗੱਲ ਹੋਈ? ਉਹਨੂੰ ਧੱਕਾ ਮਾਰਤਾ ਤੁਸੀਂ।
ਸੱਟ ਤੇ ਨਹੀਂ ਲੱਗੀ ਤੇਰੇ?
ਨਹੀਂ ਨਹੀਂ, ਮੈਂ ਬਿਲਕੁਲ ਠੀਕ ਹਾਂ ਦੀਦੀ ਜੀ।
ਮੰਮੀ, ਇਦਾਂ ਵੀ ਕੋਈ ਕਰਦਾ ਜਿੱਦਾਂ ਤੁਸੀਂ ਕਰਦੇ ਹੋ?
ਕਿਤੇ ਨਹੀਂ ਇਹਨੂੰ ਫੱਟ ਵੱਜ ਗਿਆ, ਤਮਾਸ਼ੇ ਕਰਨ ਡਈ ਆ ਇਹ।
ਮੰਮੀ, ਤਮਾਸ਼ੇ ਕਰਨ ਦੇ ਆ, ਤੁਸੀਂ ਮੇਰੇ ਸਾਹਮਣੇ ਉਹਨੂੰ ਸੁੱਟਿਆ ਵਾ।
ਤਾਈ ਜੀ, ਸਾਨੂੰ ਜੋ ਮਰਜ਼ੀ ਕਹਿ ਲਓ, ਪਰ ਭਾਬੀ ਨੂੰ ਕੁਛ ਨਾ ਕਿਹੋ।
ਤੂੰ ਚੁੱਪ ਕਰਕੇ ਤੇ ਬੈਠੀਆਂ ਰਹੋ।
ਮੰਮੀ, ਤੁਸੀਂ?
ਆਹੋ, ਤੇ ਮੈਂ ਆ ਨਹੀਂ ਸਕਦੀ? ਤੈਨੂੰ ਮੈਂ ਘਰ ਛੱਡ ਕੇ ਗਈ ਹਾਂ ਵੀ ਕਿਤੇ ਜਾਣਾ ਨਹੀਂਗਾ।
ਉਹ ਮੰਮੀ
ਤੂੰ ਉਹਨੂੰ ਨਾਲ ਲੈ ਕੇ ਤੇ ਇੱਥੇ ਬੈਠਾ ਆਣ ਕੇ।
ਮੰਮੀ, ਹਾਂ ਗੱਲਾਂ ਛੱਡੋ, ਤੁਸੀਂ ਆ ਬਹੋ, ਮੇਰੀ ਗੱਲ ਤੇ ਸੁਣੋ।
ਮੈਂ ਬਹਿਣ ਨਹੀਂ ਆਈ, ਘਰ ਚੱਲੋ ਤੁਸੀਂ ਮੇਰੇ ਨਾਲ।
ਉਹ ਮੰਮੀ, ਘਰ ਵੀ ਚੱਲ ਜਾਂਦੇ ਆ, ਪਹਿਲਾਂ ਗੱਲ ਤੇ ਮੇਰੀ ਸੁਣ ਲਓ, 2 ਮਿੰਟ ਇੱਧਰ ਤੇ ਆਓ।
ਜੋ ਮੂੰਹੋਂ ਫੁੱਟਣਾ ਫੁੱਟ ਪਾ, ਇੱਥੇ ਬਹਿਣਾ ਨਹੀਂਗਾ ਮੈਂ।
ਚਾਚਾ ਜੀ ਦਾ ਐਕਸੀਡੈਂਟ ਹੋ ਗਿਆ ਵਾ, ਹਸਪੀਟਲ ਨੇ ਉਹ।
ਚਾਚਾ ਜੀ ਦਾ ਐਕਸੀਡੈਂਟ ਹੋ ਗਿਆ?
ਹਾਂ ਗੁਰਲੀਨ।
ਡੈਡੀ ਦਾ ਐਕਸੀਡੈਂਟ? ਵੀਰ ਜੀ, ਡੈਡੀ ਕਿੱਥੇ ਨੇ? ਠੀਕ ਤੇ ਹੈਗੇ ਆ?
ਕਿੱਥੇ ਹੋਇਆ ਐਕਸੀਡੈਂਟ ਵੀਰ ਜੀ?
ਨਵ, ਘਬਰਾਓ ਨਾ ਮੇਰਾ ਬਾਊ, ਬਸ ਮੈਂ ਚੱਲਿਆ ਵਾਂ ਤੇ ਕੋਈ ਗੱਲ ਨਹੀਂ, ਚਾਚਾ ਜੀ ਨੂੰ ਹੁਣੇ ਲੈ ਕੇ ਆਵਾਂਗਾ।
ਵੀਰ ਜੀ, ਅਸੀਂ ਵੀ ਤੁਹਾਡੇ ਨਾਲ ਜਾਣਾ ਵਾ, ਸਾਨੂੰ ਬੜੀ ਘਬਰਾਹਟ ਹੁੰਦੀ। ਡੈਡੀ ਜੀ ਠੀਕ ਤੇ ਹੈਗੇ ਆ ਨਾ?
ਉਹ ਬਹੁਤ ਠੀਕ ਆ।
ਟੈਨਸ਼ਨ ਨਾ ਲਓ।
ਐਵੇਂ ਰੋ ਨਾ ਹੈਗਾ, ਗੁਰੂ ਰਾਮਦਾਸ ਦਾ ਨਾਂ ਲਓ, ਸਭ ਕੁਝ ਠੀਕ ਹੀ ਹੋਊਗਾ। ਉਹਨਾਂ ਥੋੜਾ ਜਿਹਾ ਪਿੰਦਰ ਦੱਸਣ ਡਿਆ, ਉਹਨਾਂ ਮੋਟਰਸਾਈਕਲ ਉਹਨਾਂ ਦਾ ਰੋਡ ਤੋਂ ਉਤਰ ਕੇ ਤਿਲਕ ਗਏ, ਜਿਸ ਕਰਕੇ ਡਿੱਗ ਗਏ ਆ।
ਤੁਸੀਂ ਮੇਰੀਆਂ ਭੈਣਾਂ ਇੱਥੇ ਬਹੋ, ਕੋਈ ਗੱਲ ਨਹੀਂ, ਵੀਰ ਤੁਹਾਡਾ ਜਾਂਦਾ।
ਅਸੀਂ ਵੀ ਨਾਲ ਜਾਣਾ ਵਾ ਤੁਹਾਡੇ।
ਨਵ, ਮੈਂ ਤੈਨੂੰ ਕਹਿਣ ਡਿਆ ਵਾਂ, ਮੈਂ ਬਾਊ ਜਾ ਕੇ ਜੇ ਜ਼ਰੂਰਤ ਹੋਊਗੀ ਤੇ ਤੁਹਾਨੂੰ ਲੈ ਜਾਵਾਂਗਾ ਫੇਰ ਆਣ ਕੇ।
ਨਹੀਂ ਵੀਰ ਜੀ, ਅਸੀਂ ਵੀ ਜਾਣਾ ਵਾ, ਅਸੀਂ ਆਪਣੀ ਅੱਖੀਂ ਵੇਖ ਕੇ ਆਉਣਾ ਇੱਕ ਵਾਰੀ।
ਗੁਰਲੀਨ, ਸਮਝਾ ਇਹਨਾਂ ਨੂੰ।
ਨਿਆਣੀਆਂ ਨੇ, ਕੋਈ ਗੱਲ ਨਹੀਂ, ਮੇਰਾ ਬਹੂ ਜਾਂਦਾ ਵੀਰ ਤੁਹਾਡਾ ਤਾਂ ਆ ਜਾਏਗਾ ਫਿਰ ਲੈ ਕੇ। ਚਾਚਾ ਜੀ ਨੂੰ ਇੰਨੀ ਨਹੀਂ ਨਾ ਸੱਟ ਲੱਗੀ?
ਨਹੀਂ, ਇੰਨੀ ਤੇ ਨਹੀਂ ਕਹਿਣ ਡਿਆ ਪਿੰਦਰ, ਵੈਸੇ ਕਹਿਣ ਡਿਆ ਵੀ ਠੀਕ ਨੇ।
ਅੱਛਾ, ਠੀਕ ਹੈ।
ਹਾਂ।
ਵੀਰ ਜੀ, ਪਰ ਤੁਹਾਡੇ ਚਿਹਰੇ ਤੋਂ ਲੱਗਣ ਡਿਆ ਕਿ ਉਹ ਜ਼ਿਆਦਾ ਨਹੀਂ ਠੀਕ ਹੈਗੇ, ਅਸੀਂ ਵੀ ਤੁਹਾਡੇ ਨਾਲ ਜਾਣਾ ਵਾ।
ਮੰਮੀ, ਇਹਨਾਂ ਨੂੰ ਸਮਝਾਓ, ਇਹ ਤਾਂ ਨਿਆਣੀਆਂ ਨੇ। ਮੈਂ ਆਇਆ ਕਿ ਇੰਨਾ ਨਹੀਂ ਮੇਰੇ ਕੋਲ ਹੁਣ ਟਾਈਮ ਹੈਗਾ ਗੱਲਾਂ ਕਰਨ ਦਾ।
ਤੁਸੀਂ ਦੀਦੀ ਏਦਾਂ ਨਾ ਰੋਵੋ, ਏਦਾਂ ਨਾ ਕਰੋ। ਆਜੋ ਮੇਰੀ ਭੈਣਾਂ, ਇੱਥੇ ਬਹੋ। ਨਵ, ਪਾਣੀ ਪੀਣਾ ਵਾ?
ਐਵੇਂ ਨਾ ਹੁਣ ਰੋਈ ਜਾਓ ਕਲੈਣੀਆਂ ਜਿਹੀਆਂ। ਤੁਹਾਡੀ ਟੈਨਸ਼ਨ ਲੈਂਦਾ ਰਹਿੰਦਾ ਉਹ 24 ਘੰਟੇ। ਕਦੀ ਇੱਧਰ ਭੱਜ ਗਈਆਂ, ਕਦੀ ਉੱਧਰ ਭੱਜ ਗਈਆਂ, ਘਰ ਘਰ ਫਿਰਦੀਆਂ।
ਤੁਸੀਂ ਟਾਈਮ ਤੇ ਵੇਖ ਲਓ, ਟਾਈਮ ਕਿੱਦਾਂ ਦਾ, ਤੁਸੀਂ ਬੋਲੀ ਜਾਂਦੇ।
ਇਹ ਨਿਆਣੀਆਂ ਥੋੜੀਆਂ, ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ।
ਮੰਮੀ, ਨਿਆਣੀਆਂ ਨੇ ਉਹ।
ਤਾਈ ਜੀ, ਤੁਸੀਂ ਕਿੱਦਾਂ ਦੇ ਹੋ ਬੋਲਣ? ਇੱਕ ਤੇ ਤੁਹਾਡੇ ਡੈਡੀ ਨਹੀਂ ਠੀਕ ਹੈਗੇ, ਤੁਹਾਨੂੰ ਹੋਰ ਦੇ ਸਤਾਉਣ ਤੁਸੀਂ। ਜੇ ਸਾਡਾ ਦੁੱਖ ਨਹੀਂ ਨਾ ਵੰਡਾ ਸਕਦੇ ਤੇ ਸਾਨੂੰ ਹੋਰ ਦੁਖੀ ਵੀ ਨਾ ਕਰੋ।
ਨਵ, ਨਾ ਏਦਾਂ ਰੋਵੋ ਤੁਸੀਂ।
ਭਾਬੀ ਜੀ, ਰੋਈਏ ਨਾ ਤਾਂ ਅਸੀਂ ਹੋਰ ਕੀ ਕਰੀਏ? ਸਾਡਾ ਇੱਕੋ ਤੇ ਸਹਾਰਾ ਵਾ, ਮਾਂ ਸਾਡੀ ਬਚਪਨ 'ਚ ਛੱਡ ਕੇ ਚਲ ਗਈ। ਹੁਣ ਜੇ ਡੈਡੀ ਨੂੰ ਵੀ ਕੁਝ ਹੋ ਗਿਆ ਤੇ ਅਸੀਂ ਕੀ ਕਰਾਂਗੇ? ਅਸੀਂ ਤੇ ਰੁੱਲ ਜਾਂਗੇ ਨਾ।
ਬਹੂ, ਕੁਝ ਨਹੀਂ ਹੁੰਦਾ, ਕਿਉਂ ਨਹੀਂ ਸਹਾਰਾ? ਜਿਹਦਾ ਕੋਈ ਵੀ ਨਹੀਂ ਹੁੰਦਾ ਨਾ, ਉਹਦਾ ਵਾਹਿਗੁਰੂ ਹੁੰਦਾ ਵਾ। ਏਦਾਂ ਨਾ ਕਰੋ, ਚਾਚਾ ਜੀ ਠੀਕ ਹੋ ਜਾਣੇ ਆ।
ਤਾਈ ਜੀ ਤੇ ਅੱਗੇ ਸਾਨੂੰ ਬੜੀਆਂ ਗੱਲਾਂ ਕਰਦੇ ਆ, ਤੇ ਹੁਣ ਜੇ ਸਾਡੇ ਡੈਡੀ ਵੀ ਚਲ ਗਏ, ਇਹਨਾਂ ਤੇ ਫਿਰ ਸਾਨੂੰ ਬਿਲਕੁਲ ਵੀ ਕੁਝ ਸਮਝਿਆ ਨਹੀਂ ਕਰਨਾ। ਅੱਗੇ ਤੇ ਉਹਨਾਂ ਦਾ ਥੋੜਾ ਬਹੁਤਾ ਡਰ ਹੈਗਾ ਆ।
ਐਵੇਂ ਮਗਰਮੱਛ ਵਾਲੇ ਹੰਝੂ ਨਾ ਸੁੱਟੋ। ਸਮਝਦੀ ਆ ਤੁਹਾਨੂੰ ਤੇ ਫੇਰ ਹੀ ਤੁਹਾਨੂੰ ਮੈਂ ਡੱਕਦੀ ਆ।
ਤਾਈ ਜੀ, ਕੋਈ ਵੀ ਗੱਲ ਪਿਆਰ ਨਾਲ ਵੀ ਹੋ ਸਕਦੀ ਆ, ਤੁਸੀਂ ਤੇ ਹਮੇਸ਼ਾ ਸਾਨੂੰ ਉੱਡ ਉੱਡ ਕੇ ਪੈਂਦੇ ਜੇ।
ਤੁਸੀਂ ਪਿਆਰ ਨੂੰ ਨਹੀਂ ਮੰਨਦੀਆਂ।
ਤੁਸੀਂ ਪਿਆਰ ਨਾਲ ਰਹਿ ਕੇ ਤੇ ਵੇਖਿਓ।
ਮੰਮੀ, ਤੁਸੀਂ ਏਦਾਂ ਨਾ ਕਰੋ ਵੀ। ਤੁਸੀਂ ਉਹਨਾਂ ਵੱਲ ਵੇਖੋ ਹਾਂ, ਕਿੱਦਾਂ ਵਿਚਾਰੀਆਂ ਰੋਂਡੀਆਂ ਨੇ।
ਉਹ ਤਾਂ ਤੈਨੂੰ ਨਹੀਂ ਇਹਨਾਂ ਦਾ ਪਤਾ, ਇਹਨਾਂ ਨੂੰ ਮੈਂ ਨਿੱਕੇ ਨਿੱਕਿਆਂ ਤੋਂ ਜਾਣਦੀ ਆ। ਇਹ ਨਹੀਂ ਮੇਰਾ ਕਹਿਣਾ ਮੰਨਦੀਆਂ।
ਮੰਮੀ, ਕੋਈ ਗੱਲ ਨਹੀਂ, ਮੰਨਣਗੀਆਂ। ਤੁਸੀਂ ਪਿਆਰ ਨਾਲ ਕਿਹਾ ਕਰੋ, ਤੁਸੀਂ ਨਾ ਕਾਹਲੇ ਪੈ ਜਾਂਦੇ ਹੋ।
ਅੱਛਾ, ਹੁਣ ਤੂੰ ਮੈਨੂੰ ਸਮਝਾਏਂਗੀ? ਉੱਠ ਤਾਂ ਘਰ ਨੂੰ ਚੱਲੀਏ। ਉਹੋ ਜਿਹਾ ਮੁੰਡਾ ਜਿਹੜਾ ਛੇਤੀ ਨਾਲ ਮੋਟਰਸਾਈਕਲ ਲੈ ਕੇ ਤੇ ਭੱਜ ਗਿਆ ਵਾ।
ਦੀਦੀ, ਸਵੇਰੇ ਤੇ ਡੈਡੀ ਚੰਗੇ ਭਲੇ ਗਏ ਸੀ।
ਸਮਨ, ਤੂੰ ਕਿਉਂ ਬਾਰ-ਬਾਰ ਸੋਚੀ ਜਾਂਦੀ ਆ? ਚੁੱਪ ਕਰ ਜਾ। ਹਾਂ, ਕੋਈ ਨਹੀਂ, ਡੈਡੀ ਜੀ ਬਿਲਕੁਲ ਠੀਕ ਠਾਕ ਨੇ, ਨਾਲੇ ਵੀਰ ਜੀ ਕਹਿਣ ਤੇ ਦੇ ਉਹ ਠੀਕ ਆ। ਤੂੰ ਕਿਉਂ ਟੈਨਸ਼ਨ ਲੈਂਦੀ ਆ?
ਆਪਾਂ ਵੀ ਚੱਲੀਏ? ਪੁੱਛ ਲਾਂਗੇ ਲਵ ਵੀਰ ਜੀ ਨੂੰ ਫੋਨ ਕਰਕੇ ਕਿੱਥੇ ਨੇ।
ਆਪਾਂ ਹੁਣ ਕਿੱਦਾਂ ਜਾਵਾਂਗੇ? ਉਹਨਾਂ ਨੇ ਕਹਿਣਾ ਇਹਨਾਂ ਨੂੰ ਮੇਰੇ ਤੇ ਭਰੋਸਾ ਨਹੀਂ ਹੈਗਾ, ਮਗਰੇ ਭੱਜ ਕੇ ਆ ਗਈਆਂ ਨੇ। ਹੁਣ ਤੂੰ ਚੁੱਪ ਕਰਕੇ ਨਾ ਤੇ ਬੈਠੀ ਰਹਿ, ਨਾਲੇ ਬਹੁਤਾ ਸੋਚ ਨਾ।
ਭਰੋਸਾ ਤੇ ਹੈਗਾ ਦੀਦੀ, ਪਰ ਫਿਰ ਵੀ ਮਨ ਨੂੰ ਚੈਨ ਜਿਹਾ ਨਹੀਂ ਨਾ ਆਉਣ ਡਿਆ। ਇਹੀ ਹੋਣ ਡਿਆ ਕਿ ਇੱਕ ਵਾਰੀ ਡੈਡੀ ਨੂੰ ਵੇਖ ਲਈਏ, ਉਹ ਠੀਕ ਹੋਣ, ਠੀਕ ਹੋਣ, ਪਤਾ ਨਹੀਂ ਕੀ ਹੋਇਆ ਹੋਊਗਾ।
ਮੈਂ ਤੈਨੂੰ ਕਹਿੰਦੀ, ਤੂੰ ਨਾ ਏਦਾਂ ਸੋਚ। ਵਾਹਿਗੁਰੂ ਅਗਾੜੀ ਅਰਦਾਸ ਕਰ ਕਿ ਮਹਾਰਾਜ ਸਾਡੇ ਡੈਡੀ ਨੂੰ ਠੀਕ ਹੀ ਰੱਖਣ, ਉਹਨਾਂ ਨੂੰ ਕੁਝ ਨਾ ਹੋਏ। ਤੂੰ ਨਾ ਏਦਾਂ ਦਾ ਕੁਝ ਸੋਚਣਾ ਆਪਣੇ ਮਨ 'ਚ, ਐਵੇਂ ਊਟ ਪਟਾਂਗ ਨਾ ਲੈ ਕੇ ਆ। ਚੁੱਪ ਕਰ ਜਾ ਹੁਣ।
ਲਵ ਵੀਰ ਜੀ ਵੀ ਤੇ ਕੁਝ ਦੱਸ ਕੇ ਨਹੀਂ ਨਾ ਗਏ। ਦਵਾ ਦਵ ਇੰਨਾ ਕੁ ਦੱਸ ਗਏ ਆ ਕਿ ਐਕਸੀਡੈਂਟ ਹੋ ਗਿਆ ਤੇ ਉਸੇ ਵੇਲੇ ਚਲ ਗਏ ਆ। ਕਮ ਸੇ ਕਮ ਦੱਸਣਾ ਤੇ ਚਾਹੀਦਾ ਸੀ ਨਾ ਵੀ ਕਿੱਥੇ ਹੋਇਆ, ਕੀ ਹੋਇਆ, ਕੁਛ ਵੀ ਨਹੀਂ ਦੱਸਿਆ।
ਹੁਣ ਕੀ ਕਰ ਸਕਦੇ ਆ? ਜਾਂ ਉਹ ਇੱਥੇ ਸਾਨੂੰ ਸਾਰੀ ਗੱਲ ਦੱਸਦੇ ਤੇ ਜਾਂ ਉਹ ਦਵਾ ਦਵਾ ਉੱਥੇ ਜਾਂਦੇ, ਫਿਰ ਇੱਕੋ ਕੰਮ ਹੀ ਹੋਣਾ ਸੀ। ਹੁਣ ਤੂੰ ਏਦਾਂ ਨਾ ਕਰ, ਤੈਨੂੰ ਪਤਾ ਵੇਖ ਲਾ ਅੱਗੇ ਤਾਈ ਜੀ ਕਿੱਦਾਂ ਬੋਲਣ ਦੇ ਆ, ਤੇ ਜੇ ਆਪਾਂ ਜ਼ਿਆਦਾ ਏਦਾਂ ਕਰਾਂਗੇ ਨਾ, ਉਹਨਾਂ ਨੇ ਸਗੋਂ ਜ਼ਿਆਦਾ ਭੂਏ ਚੜ੍ਹਨਾ ਵਾ ਕਿ ਇਹਨਾਂ ਨੂੰ ਮੈਂ ਹੋਰ ਦਬਾਉਣੀ ਆ।
ਦੀਦੀ, ਉਹਨਾਂ ਦੀ ਕਿਹੜੀ ਗੱਲ ਆ, ਉਹ ਤੇ ਬੋਲਦੇ ਰਹਿੰਦੇ ਆ। ਤੁਸੀਂ ਟੈਨਸ਼ਨ ਨਾ ਲਓ ਉਹਨਾਂ ਦੀ, ਤੁਸੀਂ ਆਪਣਾ ਸੋਚੋ। ਲਵ ਵੀਰ ਜੀ ਵੀ ਮੈਨੂੰ ਲੱਗਦਾ ਤਾਂ ਹੀ ਨਹੀਂ ਦੱਸ ਕੇ ਗਏ ਕਿ ਅਸੀਂ ਟੈਨਸ਼ਨ ਲਵਾਂਗੇ। ਬਸ ਬਾਬਾ ਮਿਹਰ ਰੱਖੇ ਕਿ ਡੈਡੀ ਨੂੰ ਕੁਛ ਨਾ ਹੋਇਆ ਹੋਵੇ, ਬਿਲਕੁਲ ਠੀਕ ਠਾਕ ਘਰੇ ਆਉਣ।
ਦਫਾ ਕਰ ਇਹਨਾਂ ਨੂੰ ਪਰਾਂ।
ਮੰਮੀ, ਤੁਹਾਨੂੰ ਮੈਂ ਆਂਦੀ ਤੇ ਚੰਗੀ ਨਹੀਂ ਲੱਗਦੀ। ਤੁਸੀਂ ਸਿਆਣੇ ਹੋ, ਪਰ ਸਿਆਣੇ ਵਾਲਾ ਕੰਮ ਨਹੀਂ ਕਰਨ ਦੇ। ਸਾਡੇ ਤੋਂ ਇਲਾਵਾ ਇਹਨਾਂ ਦਾ ਹੈ ਕਿਹੜਾ ਵਾ? ਤੁਸੀਂ ਆਹ ਵੇਲਾ ਘੜੀ ਤੇ ਵੇਖ ਲਓ, ਵਿਚਾਰੀਆਂ ਕਿੱਦਾਂ ਰੋਣ ਡੀਆਂ ਵਾ। ਮੰਮੀ, ਜੇ ਹੁਣ ਆਪਾਂ ਚਲ ਗਏ ਨਾ ਤੇ ਕੁਝ ਹੋ ਗਿਆ ਤੇ ਸਾਰੀ ਉਮਰ ਦਾ ਸਾਡੇ ਕਲੰਕ ਮੱਥੇ ਲੱਗ ਜਾਣਾ। ਫੇਰ ਆਪਾਂ ਕਿਹੜੇ ਮੂੰਹ ਨਾਲ ਇੱਥੇ ਵੜਾਂਗੇ?
ਆਹ ਤੂੰ ਤੇ ਬੜੀ ਸਿਆਣੀ ਆ ਨਾ ਮੇਰੇ ਤੋਂ ਵੱਧ।
ਮੰਮੀ, ਗੱਲ ਸਿਆਣੇ ਦੀ ਨਹੀਂ ਆ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰਿਆ ਕਰਾਂਗੀ, ਪਰ ਅੱਜ ਨਹੀਂ ਜੇ ਮੈਂ ਜਾਣਾ ਤੁਹਾਡੇ ਨਾਲ।
ਅੱਛਾ, ਤੇਰੀ ਇੰਨੀ ਜੁਰਤ ਕਿ ਮੈਨੂੰ ਜਵਾਬ ਦਿੰਨੀ ਆ?
ਮੰਮੀ, ਜੁਰਤ ਵਾਲੀ ਨਹੀਂ ਗੱਲ ਵੀ, ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਏਦਾਂ ਨਾ ਤੁਸੀਂ ਕਰੋ। ਆਜੋ ਤੁਸੀਂ ਵੀ ਇੱਥੇ ਚੱਲੀਏ।
ਦੀਦੀ, ਫੋਨ ਲਾਈਏ ਲਵ ਵੀਰ ਨੂੰ?
ਸਮਨ, ਹਾਲੇ ਹੁਣੇ ਤੇ ਉਹ ਗਏ ਨੇ, ਐਡੀ ਛੇਤੀ ਕੀ ਫੋਨ ਲਾ ਕੇ ਪੁੱਛਣਾ ਉਹਨਾਂ ਨੂੰ? ਕੋਈ ਗੱਲ ਨਹੀਂ, ਤੂੰ ਹੌਸਲਾ ਕਰ, ਆਪੇ ਦੱਸਣਗੇ ਕੁਝ ਨਾ ਕੁਝ ਸਾਨੂੰ।
ਹਾਂ, ਆਪੇ ਕਰਨਗੇ ਫੋਨ, ਫਿਰ ਉਹਨਾਂ ਵੀ ਕਹਿਣਾ ਕਿ ਬਾਰ-ਬਾਰ ਸਾਨੂੰ ਫੋਨ ਕਰੀ ਜਾਂਦੀਆਂ। ਹੁਣ ਉਹ ਡੈਡੀ ਨੂੰ ਸਾਂਭਣਗੇ ਕਿ ਸਾਡਾ ਫੋਨ ਸੁਣਨਗੇ? ਵੇਖੋ ਦੀਦੀ, ਅਸੀਂ ਕਿੰਨੀਆਂ ਖੁਸ਼ ਹਾਂ, ਚੰਗਾ ਭਲਾ ਹੱਸਣ ਖੇਡਣ ਡਈਆਂ ਹਾਂ, ਪਤਾ ਨਹੀਂ ਖੁਸ਼ੀ ਕਦੋਂ ਗਮ 'ਚ ਬਦਲ ਜਾਂਦੀ ਆ। ਪਰਮਾਤਮਾ ਕੀ ਚਾਹੁੰਦਾ ਸਾਡੇ ਤੋਂ।
ਚਲੋ ਨਾ ਕੁੜੀਓ, ਚੁੱਪ ਕਰੋ, ਉੱਠੋ ਤਾਂ ਮੂੰਹ ਹੱਥ ਧੋ ਜਾ ਕੇ, ਤੇ ਨਾਲੇ ਪਾਣੀ ਆਪ ਵੀ ਪੀਓ ਤੇ ਨਾਲੇ ਮੈਨੂੰ ਵੀ ਲਿਆ ਕੇ ਦਿਓ।
ਕੋਈ ਗੱਲ ਨਹੀਂ ਮੰਮੀ, ਮੈਂ ਲਿਆ ਦੇਣੀ ਆ ਪਾਣੀ।
ਤੂੰ ਬਹਿ ਜਾ, ਤੂੰ ਬਹਿ ਜਾ ਇੱਥੇ। ਜਾ ਨਾ ਵੀ ਉੱਠ ਕੇ ਲਿਆ ਪਾਣੀ ਮੇਰਾ ਪੁੱਤ।
ਮੈਂ ਪੁੱਤ ਇਹਨਾਂ ਦੀ ਕੋਈ ਦੋਖੀ ਥੋੜੀ ਆ, ਆਪਣੀਆਂ ਤੇ ਤਾਂ ਹੀ ਸਮਝਾਉਣੀ ਆ। ਪਿਓ ਇਹਨਾਂ ਦਾ ਮੂੰਹੋਂ ਨਹੀਂ ਬੋਲਦਾ, ਪਰ ਅੰਦਰ ਹੀ ਅੰਦਰ ਉਹਨਾਂ ਦੀ ਟੈਨਸ਼ਨ ਲੈਂਦਾ ਰਹਿੰਦਾ। ਤੇ ਜੇ ਉਹਨੂੰ ਮੈਂ ਆਨੀ ਆ ਨਾ ਵੀ ਇਹਨਾਂ ਨੂੰ ਵਿਆਹ ਦੇ, ਆਂਦਾ ਨਹੀਂ ਮੈਂ ਪੜਾਉਣੀਆਂ ਵਾ। ਪੜ੍ਹਾ ਕੇ ਪਤਾ ਨਹੀਂ ਇਹਨਾਂ ਨੇ ਇਹਨੇ ਕਿਹੜੀ ਕੀ ਬਣਾਉਣਾ ਇਹਨਾਂ ਨੂੰ, ਪਕਾਉਣੀਆਂ ਤੇ ਰੋਟੀਆਂ ਹੀ ਆ ਨਾ।
ਮੰਮੀ, ਕਿਉਂ ਏਦਾਂ ਦੀ ਸੋਚ ਸੋਚਦੇ ਹੋ? ਪੜ੍ਹ ਲਿਖ ਕੇ ਕੁਝ ਬਣ ਜਾਣਗੀਆਂ ਕਿ ਮਕਾਨ ਤੇ ਪਹੁੰਚ ਜਾਣਗੀਆਂ।
ਉਹ ਕਿਸੇ ਨੇ ਅੱਗੇ ਵੇਖਿਆ ਵਾ?
ਮੰਮੀ, ਵੇਖਿਆ ਨਹੀਂ ਆ, ਪਰ ਚਾਚਾ ਜੀ ਦੀ ਤੇ ਇਹੋ ਸੋਚ ਆ ਨਾ।
ਹੁਣ ਮੁੰਡਾ ਹੋਵੇ ਤੇ ਉਹਨੂੰ ਕੋਈ ਪੜਾਵੇ, ਚਾਰ ਪੈਸੇ ਵੀ ਉੱਤੇ ਲਾ ਦੇ। ਹੁਣ ਇਹ ਬਗਾਨੀਆਂ ਧੀਆਂ ਵਾ, ਇਹਨਾਂ ਨੇ ਤੇ ਪੜ੍ਹ ਲਿਖ ਕੇ ਬਗਾਨੇ ਘਰ ਚਲ ਜਾਣਾ।
ਮੰਮੀ, ਏਦਾਂ ਨਾ ਸੋਚ ਸੋਚਿਆ ਕਰੋ, ਸੋਭਾ ਤਾਂ ਸਾਡੀ ਹੋਣੀ ਹੈ ਨਾ, ਹੈ ਤੇ ਸਾਡੀਆਂ ਹੀ ਹੈ ਨਾ। ਅੱਜ ਕੱਲ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਆ।
ਫਰਕ ਹੁੰਦਾ ਹੁੰਦਾ ਕਿਉਂ ਨਹੀਂਗਾ? ਕੁੜੀਆਂ ਤੇ ਕੁੜੀਆਂ ਹੀ ਆ, ਤੇ ਪੁੱਤ ਤੇ ਨੌਕਰੀ ਤੇ ਲੱਗੂ ਤੇ ਆਪਣੇ ਘਰ ਕਮਾਈ ਲਿਆਊਗਾ।
ਉਹ ਮੰਮੀ ਜੀ, ਕੁੜੀਆਂ ਵੀ ਨੌਕਰੀ ਕਰਨਗੀਆਂ ਤੇ ਉਹ ਵੀ ਕਮਾਉਣਗੀਆਂ।
ਪਰ ਤੂੰ ਨਹੀਂ ਮੈਨੂੰ ਵਾਰੇ ਆਉਣ ਦੇਣਾ।
ਉਹ ਮੰਮੀ, ਵਾਰੇ ਆਉਣ ਵਾਲੀ ਨਹੀਂ ਗੱਲ, ਮੈਂ ਨਹੀਂ, ਆਪਣੀ ਸੋਚ ਨੂੰ ਬਦਲੋ।
ਲੈ ਉਹ ਆ ਗਿਆ ਈ ਲਵ। ਹੋਰ ਲਵ?
ਵਧੀਆ ਪਿੰਦਰ, ਤੇ ਕਿੱਥੇ ਚਾਚਾ ਜੀ?
ਘਬਰਾਉਣ ਵਾਲੀ ਗੱਲ ਨਹੀਂ ਆ, ਕੋਈ ਨਹੀਂ, ਠੀਕ ਆ। ਉਹ ਡੇ ਟੈਸਟ ਕਰਨ ਥੋੜੇ ਜਿਹੇ, ਉਦਾਂ ਨਾ ਹੁਣ ਠੀਕ ਆ, ਉਹ ਚੱਕਰ ਹੀ ਆ ਗਏ ਉਹਨਾਂ ਨੂੰ ਕਿਤੇ।
ਉਹ ਭਰਾਵਾ ਮੇਰੇ ਤੇ ਕੀ ਪੁੱਛਾਂ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੁਣ ਕੇ ਜਦੋਂ ਤੂੰ ਦੱਸਿਆ ਵਾ।
ਉਹ ਨਹੀਂ ਨਹੀਂ, ਠੀਕ ਆ ਹੁਣ ਭਰਾਵਾ, ਮੈਂ ਤਾਂ ਆਪ ਡਰ ਗਿਆ ਹਾਂ ਤੇ।
ਤੇ ਉਦਾਂ ਹੋਸ਼ ਚ ਨਹੀਂ ਹੁਣ?
ਹਾਂ ਹਾਂ, ਠੀਕ ਆ, ਬਸ 10 ਮਿੰਟ ਲੱਗਣੇ ਨੇ ਹੋਰ।
ਤੇ ਤੂੰ ਪਿੰਦਰ ਉੱਥੇ ਲਾਗੇ ਕਿੱਦਾਂ ਆ ਗਿਆ?
ਉਹ ਮੈਂ ਜਾਣ ਡਿਆ ਹਾਂ ਕੰਮ। ਪਹਿਲਾਂ ਤਾਂ ਮੈਂ ਲੰਘ ਗਿਆ, ਫਿਰ ਮੈਂ ਵੀ ਨਹੀਂ ਖਲੋ ਕੇ ਤੇ ਵੇਖੀ ਇਹ ਹੈ ਕੌਣ ਹੈ।
ਅੱਛਾ।
ਹਾਏ ਹਾਏ।
ਵੇਖਾਂ ਤਾਂ ਸਹੀ ਕੌਣ ਆ, ਕੋਈ ਰੁਕਣ ਹੀ ਨਹੀਂ ਡਿਆ। ਉਹ ਤੇਰਾ ਭਲਾ ਜੇ, ਇਹ ਤਾਂ ਲੱਗਦਾ ਚਾਚਾ ਏ। ਅੰਕਲ ਜੀ, ਅੰਕਲ ਜੀ। ਯਾਰ ਕਿੰਨੂੰ ਰੋਕਾਂ? ਅੰਕਲ ਜੀ। ਵੇਲਾ ਹੱਦ ਹੋਈ ਲੋਕਾਂ ਦੀ, ਕੋਈ ਖਲੋਂਦਾ ਵੀ ਨਹੀਂ ਆ।
ਅੱਛਾ।
ਤੇ ਹੋਰ ਮੇਰੇ ਕੋ ਕੱਲਿਆਂ ਕੋ ਚੁੱਕੇ ਨਾ ਜਾਣ, ਫਿਰ ਮੈਂ ਤਰਲੇ ਤੁਰਲੇ ਮਾਰੇ ਤੇ ਦੋ ਤਿੰਨ ਜਣੇ ਖਿਲਾਰੇ ਤੇ ਫੇਰ ਅਸੀਂ ਗੱਡੀ 'ਚ ਭਾਇਆ।
ਕਿੱਦਾਂ ਦਾ ਵੇਲਾ ਕੋ ਪਿੰਦਰ ਪਤਾ ਲੱਗਦਾ ਯਾਰ।
ਉਹ ਨਾ ਨਾ।
ਉਹ ਅਸੀਂ ਤੇ ਭਰਾ ਕੀ ਦਸੀਏ, ਚਾਚੇ ਘਰ ਹੀ ਬੈਠੇ ਹਾਂ।
ਅੱਛਾ।
ਜਦੋਂ ਤੇਰਾ ਫੋਨ ਗਿਆ ਵਾ। ਤੇ ਉੱਥੇ ਹਾਦਾਂ ਖੇਡਦਿਆਂ ਤੇ ਸਾਰਿਆਂ ਦੇ ਉੱਥੇ ਚੀਕੋ ਚਾੜਾ ਪੈ ਗਿਆ।
ਠੀਕ ਆ।
ਅਸੀਂ ਤੇ ਉੱਥੇ ਸਾਰੇ ਜਾਣੇ ਆ ਮਖੌਲ ਹਾਸਾ ਖੇੜਾ ਖੇਡਣ ਡੇ ਸੀ ਤੇ ਚਾਚੇ ਦੀਆਂ ਕੁੜੀਆਂ ਜਿਹੜੀਆਂ ਉਹ ਤੇ ਗੁਰਲੀਨ ਹੱਸਣ ਖੇਡਣ ਡੀਆਂ ਸੀ। ਤੇ ਉਹ ਤੇ ਯਾਰ ਸਾਰੇ ਮਾਹੌਲ ਹੀ ਬਦਲ ਗਿਆ ਇੱਕਦਮ।
ਅੱਛਾ। ਚੱਲ ਤੂੰ ਇਦਾਂ ਕਰ, ਫੋਨ ਕਰਕੇ ਘਰੇ ਕਹਿ ਦੇ ਵੀ ਠੀਕ ਠਾਕ ਆ, ਐਵੇਂ ਫਿਕਰ ਕਰਦੇ ਹੋਣਗੇ।
ਉਹ ਮੈਂ ਕਰ ਦਿੰਦਾ, ਕਰ ਦਿੰਦਾ।
ਹਾਂ, ਕਰਦੇ ਕਰਦੇ।
ਉਹ ਤੇ ਵਿਚਾਰੀਆਂ ਅੱਗੇ ਨਿਆਣੀਆਂ, ਤੈਨੂੰ ਪਤਾ ਉਦੋਂ ਹੀ ਰੋ ਰੋ ਕੇ ਬੁਰਾ ਹਾਲ ਹੋਣ ਡਿਆ ਸੀ ਉਹਨਾਂ ਦਾ।
ਚੱਲ ਕਰ ਤੂੰ, ਤੇ ਮੈਂ ਮਾੜਾ ਜਿਹਾ ਨਾ ਗੱਡੀ 'ਚੋਂ ਸਮਾਨ ਜਿਹਾ ਕੱਢ ਲਵਾਂ।
ਚੱਲ ਲੈ ਆਇਆ ਫਿਰ। ਇਦਾਂ ਕਰਦਾ ਵਾਂ, ਪਹਿਲਾਂ ਚਾਚਾ ਜੀ ਨੂੰ ਮਿਲ ਕੇ ਆਉਣਾ ਵਾਂ ਵੀ ਉਹ ਕਿਹੜੇ ਹਾਲਾਤਾਂ 'ਚ ਨੇ ਤੇ ਫਿਰ ਫੋਨ ਕਰਦਾ।
ਹੌਸਲਾ ਚਾਚਾ ਜੀ। ਵੇਖ ਲਓ, ਅੱਜ ਕੱਲ ਕੋਈ ਹੈ ਕਿਸੇ ਦਾ ਕੋਈ ਬੰਦਾ ਚੱਲ ਲਾਗੇ ਕੋਈ ਲਾਗੇ ਯਾਰ ਠਾਲ ਤੇ ਲਓ ਕਿਸੇ ਬੰਦੇ ਨੂੰ, ਜੇ ਕੋਈ ਡਿੱਗ ਹੀ ਗਿਆ ਜਾਂ ਕੁਝ ਵੀ ਆ।
ਵੇਖਦਾ ਹੀ ਨਹੀਂ ਕੋਈ ਕਿਸੇ ਵੱਲ ਤੇ।
ਕਿੱਦਾਂ ਪਰਿਵਾਰ ਚੋਂ ਬੰਦਾ ਜਾਂਦਾ ਯਾਰ ਆਪਣੇ ਕੰਮ ਲਈ ਤੇ ਪਤਾ ਹੁੰਦਾ ਮੁੜ ਕੇ ਆਹ ਕੁਝ ਬਣ ਜਾਣਾ ਵਾ।
ਲਵ।
ਹਾਂ ਪਿੰਦਰ।
ਮੈਂ ਵੀ ਚੱਲ ਮੈਨੂੰ ਦੇ ਛੁੱਟੀ, ਫਿਰ ਮੈਂ ਚੱਲਦਾ ਆ।
ਉਹ ਨਹੀਂ ਯਾਰ, ਛੁੱਟੀ ਕਿੱਥੇ, ਪਾਣੀ ਧਾਣੀ ਪੀ ਆ ਜਾ।
ਉਹ ਕੋਈ ਨਹੀਂ, ਕੋਈ ਨਹੀਂ, ਪਾਣੀ ਪੀਤਾ ਹੀ ਏ। ਇਦਾਂ ਕਰਿਓ, ਚਾਚਾ ਦਾ ਧਿਆਨ ਰੱਖਿਓ ਪੂਰਾ ਤੁਸੀਂ।
ਉਹ ਤੇ ਪਿੰਦਰ ਨੂੰ ਰੱਖਣਾ ਹੀ ਪੈਣਾ ਯਾਰ। ਅੱਗੇ ਸਾਰੀ ਜ਼ਿੰਮੇਵਾਰੀ ਤੇ ਇਹਨਾਂ ਦੇ ਸਿਰ ਤੇ ਆ।
ਤੇ ਹੋਰ।
ਨਹੀਂ ਨਹੀਂ, ਤੂੰ ਮੇਰਾ ਪੁੱਤ ਨਾ ਚਾਹ ਪੀ ਕੇ ਜਾਈਂ ਘੁੱਟ।
ਬਸ ਕੋਈ ਗੱਲ ਨਹੀਂ, ਚਾਹ ਹੀ ਚਾਹ ਵਾ।
ਚੱਲ ਅੰਦਰ ਚੱਲ, ਕੋਈ ਨਹੀਂ, ਚਾਹ ਪੀ ਕੇ ਘੁੱਟ ਜਾਈਂ।
ਲੈ ਅੱਜ ਜੋ ਤੂੰ ਕੀਤਾ ਨਾ, ਇਹ ਕੋਈ ਆਪਣਾ ਹੀ ਕਰ ਸਕਦਾ, ਜਿੱਦਾਂ ਚਾਚਾ ਜੀ ਦੱਸਣ ਡੇ ਆ।
ਯਾਰ, ਇਹ ਸਾਡਾ ਫਰਜ਼ ਬਣਦਾ ਏ।
ਕੋਈ ਵੇਖਦਾ ਹੀ ਨਹੀਂ, ਪਤਾ ਹੀ ਨਹੀਂ ਕਿੰਨੇ ਜਾਣੇ ਲਾਗੋਂ ਦੀ ਲੰਘ ਗਏ ਤੇ ਪਤਾ ਨਹੀਂ ਮੇਰੀ ਕਿਸਮਤ ਚੰਗੀ ਇਹ ਮੁੰਡਾ ਆ ਗਿਆ ਤੇ ਬਚਾ ਲਿਆ ਮੈਨੂੰ।
ਮੈਂ ਤਾਂ ਚੱਲਿਆ ਲਵ ਸ਼ਹਿਰ ਕਿਸੇ ਕੰਮ। ਜਦੋਂ ਮੈਂ ਵੇਖਿਆ ਨਾ ਮੋਟਰਸਾਈਕਲ ਡਿੱਗਾ, ਮੈਂ ਵੀ ਵੇਖੀਏ ਸਹੀ ਗੱਲ ਕੀ ਬਣੀ ਏ। ਜਦੋਂ ਮੈਂ ਗਾਂਹ ਹੋਇਆ ਤੇ ਵੇਖਿਆ ਤੇ ਮੈਂ ਵੀ ਲੈ ਇਹ ਤੇ ਹੈ ਹੀ ਆਪਣੇ ਨੇ। ਤੇ ਨਾਲੇ ਇਹ ਨਹੀਂ ਆ ਵੀ ਆਪਣਾ ਜੀ ਹੋਵੇ ਤੇ ਫੇਰ ਹੀ ਏ, ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੁੰਦੀ ਏ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਪਿੰਦਰ, ਜਿੱਦਾਂ ਤੂੰ ਕੀਤਾ ਨਾ, ਇਦਾਂ ਕੋਈ ਆ ਰੱਬ ਦਾ ਬੰਦਾ ਜਿਹੜਾ ਕਰਦਾ, ਜਿਹੜਾ ਕਿਸੇ ਦੀ ਪੀੜ ਦੇ ਵਿੱਚ ਨਾਲ ਹਾਜ਼ਰ ਹੋ ਕੇ ਤੇ ਉਹਦੀ ਮਦਦ ਕਰਦਾ ਵਾ।
ਇੱਕ ਗੱਲ ਹੋਰ ਵੀ ਹੈਗੀ ਨਾ ਸਾਡੇ ਲੋਕਾਂ ਦੀ, ਆਪਾਂ ਜੇ ਕਿਸੇ ਦੀ ਮਦਦ ਕਰਦੇ ਆ ਨਾ, ਜੇ ਕੋਈ ਗੱਲਬਾਤ ਹੋ ਜਾਂਦੀ ਤੇ ਅਗਲਾ ਉਹਨੂੰ ਹੀ ਫਸਾ ਦਿੰਦਾ ਵਾ। ਇਹ ਗੱਲੋਂ ਲੋਕੀ ਡਰਦੇ ਨੇ ਥੋੜਾ ਜਿਹਾ।
ਇਹ ਵੀ ਤੇਰੀ ਗੱਲ ਸਹੀ ਆ, ਤਦ ਹੀ ਲੋਕ ਜਿਹੜਾ ਪਾਸਾ ਵੱਟ ਜਾਂਦੇ ਆ।
ਹਾਂ।
ਪਰ ਉਹ ਵੀ ਗੱਲ ਛੱਡ, ਮੈਂ ਤੇ ਇਹ ਸੋਚਣਾ ਵੀ ਕੋਈ ਪਰਿਵਾਰ ਬੱਚਿਆਂ ਚੋਂ ਕਿੱਦਾਂ ਨਿਕਲ ਕੇ ਜਾਂਦਾ ਵਾ। ਤੇ ਯਾਰ ਸ਼ਾਮ ਨੂੰ ਹੁਣ ਜਿੱਦਾਂ ਮਤਲਬ ਚਾਚਾ ਜੀ ਨਾਲ ਮਿਸਹੈਪਨ ਹੋ ਗਈ ਆ, ਤੇ ਰੱਬ ਹੀ ਰਾਖਾ ਵਾ, ਗੁਰੂ ਰਾਮਦਾਸ ਸੁੱਖ ਹੀ ਰੱਖੇ।
ਚਲੋ ਵਾਹਿਗੁਰੂ ਵਧੀਆ ਵਧੀਆ ਕਰੇ, ਹੈਂ।
ਹਾਂ।
ਤੇ ਬਾਕੀ ਇਦਾਂ ਕਰਿਓ, ਉਹ ਦਵਾਈਆਂ ਜਿਹੜੀਆਂ ਤੈਨੂੰ ਡਾਕਟਰ ਨੇ ਲਿਖ ਕੇ ਦਿੱਤੀਆਂ ਸੀ ਬਾਅਦ ਚ, ਉਹ ਜ਼ਰੂਰ ਲੈ ਆਵੀਂ। ਤੇ ਮੁੜ ਕੇ ਬਾਕੀ ਤੁਸੀਂ ਰੈਸਟ ਹਨਾ ਕਰਿਓ ਜਿੰਨਾ ਵੀ ਹੋਏਗਾ।
ਨਹੀਂ, ਉਹ ਕਰਾਂਗੇ।
ਤੇ ਕੰਮ ਤੇ ਚਲੋ ਹੁੰਦੇ ਹੀ ਰਹਿੰਦੇ ਨੇ।
ਪਿੰਦਰ, ਅੱਗੇ ਤੇ ਤੈਨੂੰ ਪਤਾ ਵਾ ਵੀ ਉਹ ਨਿਆਣੀਆਂ ਧੀਆਂ ਦੇ ਸਾਰਾ ਕੁਝ ਤੇ ਇਹੋ ਹੀ ਨੇ, ਤੇ ਸਾਰੀ ਜ਼ਿੰਮੇਵਾਰੀ ਵੀ ਇਹਨਾਂ ਤੇ ਆ, ਤੇ ਸ਼ੁਕਰ ਆ ਮਾਲਕ ਤੈਨੂੰ ਤੱਤੀ ਵਾ ਨਾ ਲਾਵੇ ਇਹਨਾਂ ਨੂੰ।
ਚੱਲ ਕੋਈ ਨਹੀਂ, ਥੋੜਾ ਤੂੰ ਰੱਖੀਂ ਹੁਣ ਧਿਆਨ ਮੇਰਾ।
ਹਾਂ।
ਤੇ ਚੱਲ।
ਉਹ ਨਹੀਂ, ਜਾਣਾ ਨਹੀਂ ਕਿਤੇ, ਚੱਲ ਯਾਰ ਐਵੇਂ ਆ ਜਾ। ਅੱਛਾ ਜੀ, ਇਹ ਦਵਾਈਆਂ।
ਡੈਡੀ ਜੀ, ਆ ਗਏ ਹੋ ਤੁਸੀਂ? ਠੀਕ ਹੋ?
ਹਾਂ ਪੁੱਤ, ਠੀਕ ਆ, ਬਚ ਗਿਆ ਆਪਣੇ ਧੀਆਂ ਦੇ ਪੈਰਾਂ ਪਿੱਛੇ।
ਏਦਾਂ ਤੁਸੀਂ ਕਿਉਂ ਬੋਲਣ ਡਏ ਹੋ?
ਨਹੀਂ ਨਹੀਂ ਪੁੱਤ, ਪਤਾ ਹੀ ਨਹੀਂ ਲੱਗਾ ਕੀ ਹੋਇਆ, ਯਕਦਮ ਤੇ ਅੱਖਾਂ ਅੱਗੇ ਹਨੇਰੀ ਹੋ ਗਿਆ।
ਵੀਰ ਜੀ, ਕੀ ਕਹਿੰਦੇ ਨੇ ਡਾਕਟਰ? ਡੈਡੀ ਜੀ ਠੀਕ ਆ ਨਾ?
ਨਵਦੀਪ, ਮਹਾਰਾਜ ਦੀ ਦਇਆ ਨੇ ਨਾ ਸਭ ਕੁਝ ਠੀਕ ਠਾਕ ਹੀ ਆ, ਕੋਈ ਨਹੀਂ, ਹੋ ਜਾਣਗੇ ਛੇਤੀ ਠੀਕ, ਐਡੀ ਵੱਡੀ ਗੱਲ ਨਹੀਂ ਕੋਈ ਹੈਗੀ।
ਤੁਸੀਂ ਮੇਰਾ ਪੁੱਤ ਟੈਨਸ਼ਨ ਨਹੀਂ ਲੈਣੀ।
ਡੈਡੀ ਜੀ, ਸਾਨੂੰ ਪਤਾ ਕਿੰਨੀ ਟੈਨਸ਼ਨ ਹੋਣ ਡਈ, ਅਸੀਂ ਤੇ ਵੀਰ ਜੀ ਨੂੰ ਕਿਹਾ ਸੀ ਸਾਨੂੰ ਨਾਲ ਹੀ ਲੈ ਜਾਓ, ਇਹ ਸਾਨੂੰ ਲੈ ਕੇ ਨਹੀਂ ਗਏ। ਅਸੀਂ ਤਾਂ ਉਦੋਂ ਦੀ ਇੰਨੀ ਫਿਕਰ ਕਰਨ ਡਏ ਹਾਂ ਕਿ ਪਤਾ ਨਹੀਂ ਕੀ ਹੋਇਆ ਹੋਊਗਾ। ਸ਼ੁਕਰ ਹੈ ਕਿਤੇ ਤੁਸੀਂ ਘਰ ਆਏ ਹੋ।
ਨਵਦੀਪ, ਚਲੋ ਆਓ ਪੁੱਤਰ, ਉੱਥੇ ਬਹਿ ਕੇ ਫਿਰ ਗੱਲ ਕਰਦੇ ਆਂ ਬਾਕੀ।
ਵੇ ਆ ਗਏ ਸੱਟਾਂ ਲਵਾ ਕੇ?
ਉਹ ਭਾਬੀ, ਸੱਟਾਂ ਜਾਣ ਬੁੱਝ ਕੇ ਥੋੜੀਆਂ ਲਵਾਈਆਂ ਐ, ਪਤਾ ਹੀ ਨਹੀਂ ਲੱਗਾ ਕੀ ਹੋ ਗਿਆ।
ਧਿਆਨ ਤੇਰਾ ਕਿੱਥੇ ਰਹਿੰਦਾ ਵਾ? ਮੂੰਹ ਪਤਾ ਨਹੀਂ ਕਿੱਧਰ ਨੂੰ ਚੁੱਕ ਛੱਡਦਾ।
ਉਹ ਮੰਮੀ, ਬੱਸ ਵੀ ਕਰਿਆ ਕਰੋ, ਆਉਂਦੇ ਸਵਾਲ ਜਵਾਬ। ਲਓ ਚਾਚੀ।
ਬਹਿ ਜਾ
ਲੈ ਨਾ ਬਹੂ, ਬਹਿ ਜਾ। ਮੰਮੀ, ਸ਼ੁਕਰ ਮਨਾਓ ਵੀ ਪਰਮਾਤਮਾ ਨੇ ਪਤਾ ਨਹੀਂ ਕਿੱਡਾ ਵੱਡਾ ਜਿਹੜਾ ਤੂਫਾਨ ਤੋਂ ਟਾਲਤਾ ਵਾ, ਕਿ ਕੋਈ ਐਡੀ ਵੱਡੀ ਮਿਸਹੈਪ ਨਹੀਂ ਹੋਈ ਹੈਗੀ।
ਕੀ ਹੋਇਆ ਇਹ?
ਨਹੀਂ ਤੇ ਅਸੀਂ ਕਿਸੇ ਜੋਗੇ ਨਹੀਂ ਰਹਿਣਾ ਅੱਜ।
ਪਤਾ ਹੀ ਨਹੀਂ ਲੱਗਾ ਭਾਬੀ, ਅੱਖਾਂ ਅੱਗੇ ਯਕਦਮ ਹਨੇਰਾ ਹੀ ਆ ਗਿਆ।
ਤੇ ਹਨੇਰਾ ਤੇ ਆਪੇ ਹੀ ਹੋਣਾ ਵਾ, ਘਰ ਦੋ ਕੋਠੇ ਜਿੱਡੀਆਂ ਧੀਆਂ ਬੈਠੀਆਂ, ਉਹਨਾਂ ਦੀਆਂ ਸੋਚਾਂ 'ਚ ਤੇ ਡੁੱਬਾ ਰਹਿਣਾ ਤੂੰ।
ਤੇ ਮੰਮੀ, ਫਿਰ ਕੀ ਹੋ ਗਿਆ? ਧੀਆਂ ਨੇ ਤੇ ਫਿਰ ਕੀ ਆ, ਧੀਆਂ ਨਾਲ ਤਾਂ ਰੌਣਕਾਂ ਘਰ 'ਚ।
ਪੁੱਤ ਆਪਣੇ ਥਾਂ ਹੁੰਦੇ, ਅੱਜ ਧੀਆਂ ਕਿਉਂ ਨਹੀਂ ਲੈਣ ਭੱਜ ਗਈਆਂ?
ਉਹ ਮੰਮੀ।
ਮੇਰਾ ਹੀ ਪੁੱਤ ਲੈਣ ਗਿਆ।
ਉਹ ਮੰਮੀ, ਆਹ ਗੱਲ ਨਾ ਕਹੋ ਹੈਗਾ, ਜਿੰਨਾ ਮੈਂ ਤੁਹਾਡਾ ਵਾਂ ਨਾ, ਓਨਾ ਹੀ ਚਾਚਾ ਜੀ ਨੂੰ ਵੀ ਆ। ਇਹੋ ਜਿਹੀਆਂ ਗੱਲਾਂ ਕਹਿ ਕੇ ਨਾ ਐਵੇਂ ਨਾ ਉਹ ਦਿਲ 'ਚ ਖੋਟ ਨਾ ਭਰਿਆ ਕਰੋ।
ਤੂੰ ਤੇ ਸਮਝਦਾ, ਤੂੰ ਸਮਝਦਾ ਤਾਂ ਹੀ ਤੇ ਲੈਣ ਭੱਜ ਗਿਆ ਤੂੰ। ਜੇ ਮੈਂ ਤੈਨੂੰ ਆਨੀ ਆ ਨਾ ਕਿ ਇਹਨਾਂ ਦਾ ਫਾਹ ਵੱਢ ਚੰਗਾ ਮਾੜਾ ਘਰ ਵੇਖ ਕੇ, ਤੇ ਉਹ ਵੀ ਨਹੀਂ ਤੂੰ ਹਲੇ ਮੰਨਦਾ।
ਉਹ ਭਾਬੀ, ਕਰਨਾ ਹੀ ਆ।
ਮੰਮੀ, ਆਪੇ ਉਹਨਾਂ ਵਿਚਾਰਿਆਂ ਨੇ ਆਪਣੇ ਘਰ ਜਾਣਾ ਹੀ ਆ, ਤੁਸੀਂ ਤਾਂ ਹੱਥ ਧੋ ਕੇ ਉਹਨਾਂ ਦੇ ਪਿੱਛੇ ਪੈ ਜਾਂਦੇ ਜੀ।
ਹਾਂ, ਤੇ ਇੱਕੋ ਜਿੱਡੀਆਂ ਦੋਵੇਂ ਹੋਈਆਂ ਵਾ।
ਉਹ ਭਾਬੀ, ਮੇਰੇ ਘਰ ਦੀ ਤੇ ਰੌਣਕਾਂ ਆ ਉਹ।
ਤੇ ਰੌਣਕ ਘਰ ਥੋੜੀ ਬਾਹਰ ਛੱਡਣੀ ਆ।
ਮੰਮੀ।
ਤੂੰ ਪੈਸੇ ਧੇਲੇ ਦੀ ਨਾ ਟੈਨਸ਼ਨ ਲੈ, ਰਲ ਮਿਲ ਕੇ ਕਰ ਦਾਂਗੇ।
ਉਹ ਨਹੀਂ ਭਾਬੀ, ਉਹ ਚੀਜ਼ ਦੀ ਟੈਨਸ਼ਨ ਨਹੀਂ ਆ, ਹਾਲੇ ਕੁੜੀਆਂ ਪੜ੍ਹਨ ਡਈਆਂ, ਪੜ੍ਹ ਲੈਣ, ਕੋਈ ਨਹੀਂ।
ਪੜ੍ਹਾ ਕੇ ਕਿੱਥੇ ਇਹਨਾਂ ਨੂੰ ਕਿਹੜੀ ਰਾਜ ਤੇ ਬਹਾਉਣਾ ਤੂੰ?
ਮੰਮੀ, ਚਾਚਾ ਜੀ ਹੁਣ ਐਡੀ ਮੁਸ਼ਕਲ ਨਾਲ ਉਹਨਾਂ ਨੂੰ ਗ੍ਰੈਜੂਏਸ਼ਨ ਕਰਾਉਣ ਡਏ ਨੇ, ਤੇ ਜੇ ਕਰਕੇ ਕਿਸੇ ਪਾਸੇ ਕੱਲ੍ਹ ਨੂੰ ਲੱਗ ਜਾਣਗੀਆਂ।
ਹਾਂ, ਤੇ ਆਪੇ ਅਗਲੇ ਕਰਾ ਲੈਣਗੇ, ਜੇ ਉਹਨਾਂ ਨੂੰ ਲੋੜ ਹੋਊ ਤੇ ਕਰਾ ਲੈਣਗੇ।
ਉਹ ਮੰਮੀ, ਆਪਣਾ ਫਰਜ਼ ਵੀ ਪੂਰਾ ਕਰੀਏ ਨਾ।
ਉਹ ਭਾਬੀ, ਕੋਈ ਨਹੀਂ ਕਰਾਉਂਦਾ, ਪਹਿਲੇ ਹੀ ਕਹਿ ਦਿੰਦੇ ਆ ਕੋਈ ਨਹੀਂ ਪੜ੍ਹਾ ਦਾਂਗੇ, ਪੜ੍ਹਾ ਦਾਂਗੇ, ਬਾਅਦ ਚ ਨਹੀਂ ਕੋਈ ਵੀ ਪੜ੍ਹਾਉਂਦਾ।
ਚਾਚਾ ਜੀ, ਤੁਹਾਡੀ ਗੱਲ ਬਿਲਕੁਲ ਠੀਕ ਆ।
ਨਾਲੇ ਤਾਈ ਜੀ, ਹੁਣ ਤੁਸੀਂ ਬੱਸ ਕਰੋ, ਤੁਸੀਂ ਵੇਖਣ ਨਹੀਂ ਡਏ ਡੈਡੀ ਜੀ ਅੱਗੇ ਠੀਕ ਨਹੀਂ ਹੈਗੇ, ਤੁਸੀਂ ਉੱਤੋਂ ਉਹਨਾਂ ਨੂੰ ਹੋਰ ਗੱਲਾਂ ਸੁਣਾਈ ਜਾਂਦੇ ਹੋ। ਹੱਦ ਹੋ ਗਈ ਵੈਸੇ ਤੁਹਾਡੇ ਵਾਲੀ ਵੀ। ਮੈਂ ਲਾਇਆ ਹਿਸਾਬ, ਤੁਸੀਂ ਕੁਝ ਨਹੀਂ ਵੇਂਹਦੇ ਹੈਗੇ ਵੀ ਕਿਹੜੇ ਮੌਕੇ ਤੇ ਕਿਹੜੀ ਗੱਲ ਕਰਨੀ, ਕਿਹੜੀ ਨਹੀਂ ਕਰਨੀ ਹੈਗੀ। ਜਾਣ ਬੁੱਝ ਕੇ ਤੁਸੀਂ ਸਾਡੇ ਤੋਂ ਗੱਲਾਂ ਸੁਣਦੇ ਹੋ ਤੇ ਨਾਲੇ ਸਾਨੂੰ ਸੁਣਾਉਂਦੇ ਹੋ।
ਤੇ ਮੈਂ ਕੋਈ ਗਲਤ ਥੋੜਾ ਕਹਿਣ ਡਈ ਆ।
ਹੁਣ ਉਹਨਾਂ ਨੂੰ ਰੈਸਟ ਕਰ ਲੈਣ ਦਿਓ। ਹਾਂ ਵੀਰ ਜੀ, ਤੁਸੀਂ ਵੀ ਵੇਖੋ ਹਾਂ, ਸਮਝਾਉਂਦੇ ਕਿਉਂ ਨਹੀਂ ਤੁਸੀਂ ਇਹਨਾਂ ਨੂੰ?
ਨਾ, ਮੈਂ ਹੁਣ ਤੈਨੂੰ ਕੀ ਦੱਸਾਂ? ਬਹਿ ਜਾ ਬਾਊ ਤੂੰ, ਛੱਡ।
ਬਹਿ ਜਾ ਮੇਰਾ ਪੁੱਤ, ਨਾ ਬਹਿ ਜਾ ਤੂੰ।
ਚਾਚਾ ਜੀ, ਤੁਸੀਂ ਉੱਤੇ ਹੋ ਜਾਓ।
ਕੋਈ ਨਹੀਂ, ਕੋਈ ਨੀ।
ਤੇ ਲਵ, ਜਦੋਂ ਤੂੰ ਗਿਆ ਹਾਂ, ਕਿੱਥੇ ਡਿੱਗਾ ਪਿਆ ਸੀ ਫਿਰ?
ਉਹ ਮੰਮੀ, ਕੀ ਦੱਸਾਂ ਤੁਹਾਨੂੰ, ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਉਹ ਤੇ ਮੇਰਾ ਯਾਰ ਨਹੀਂ ਪਿੰਦਰ, ਉਹ ਕਿਤੇ ਜਾਣ ਡਿਆ ਲਾਗੋਂ ਦੀ ਤੇ ਉਹਨੇ ਵੇਖਿਆ ਵੀ ਮੋਟਰਸਾਈਕਲ ਤੇ ਇਹਨਾਂ ਵਾਲਾ ਵਾ। ਉਹ ਵੇਖ ਕੇ ਤੇ ਉਹ ਵਿਚਾਰਾ ਲਾਗੇ ਗਿਆ ਤੇ ਉਹਨੇ ਹੀ ਇਹਨਾਂ ਨੂੰ ਹਸਪੀਟਲ ਖੜਿਆ, ਉਹ ਹੀ ਘਰ ਛੱਡ ਕੇ ਗਿਆ ਵਾ।
ਤੇ ਜੇ ਉਹ ਛੱਡਣ ਆਇਆ ਤੇ ਫਿਰ ਗਿਆ ਕਿੱਥੇ ਆ ਹੁਣ?
ਉਹ ਮੰਮੀ, ਕਿਤੇ ਨਹੀਂ ਗਿਆ ਹੈਗਾ, ਉਹ ਤਾਂ ਬੜਾ ਕਾਹਲਾ ਪਿਆ ਸੀ, ਮੈਂ ਨਹੀਂ ਏਦਾਂ ਨਹੀਂ ਜਾਣ ਦੇਣਾ।
ਆਹੋ, ਤੂੰ ਆਖਣਾ ਸੀ ਚਾਹ ਚੂਹ ਪੀ ਕੇ ਜਾਂਦਾ।
ਉਹ ਦਵਾਈਆਂ ਲੈਣ ਗਿਆ, ਗੱਡੀ ਦੇ ਵਿੱਚ ਪਈਆਂ ਸੀ ਡਿੱਗੀ ਦੇ, ਆ ਜਾਂਦਾ ਹੁਣ।
ਉਹ ਤਾਂ ਭਾਬੀ ਮੁੰਡਾ ਮੇਰੇ ਲਈ ਰੱਬ ਬਣ ਕੇ ਆਇਆ।
ਮੰਮੀ, ਸਹੀ ਗੱਲ ਆ, ਨਹੀਂ ਤੇ ਕੋਈ ਨਹੀਂ ਬਾਤ ਪੁੱਛਦਾ ਹੈਗਾ। ਇਹ ਆ ਵੀ ਸ਼ੁਕਰ ਆ ਉਹ ਵੀ ਟਾਈਮ ਤੇ ਟਾਈਮ ਆ ਗਿਆ ਤੇ ਸਾਰਾ ਕੁਝ ਜਿਹੜਾ
ਸਾਰੇ ਲਾਗੋਂ ਦੀ ਲੰਘੀ ਜਾਂਦੇ, ਕੋਈ ਨਹੀਂ ਵੇਖਦਾ।
ਸ਼ੁਕਰ ਆ ਭਰਾਵਾ ਤੈਨੂੰ ਕੁਝ ਨਹੀਂ ਹੋਇਆ। ਜੇ ਤੈਨੂੰ ਕੁਝ ਹੋ ਜਾਂਦਾ ਨਾ ਤੇ ਆ ਪੱਥਰ ਵੀ ਸਾਡੇ ਮੱਥੇ ਮੜ੍ਹੇ ਜਾਣੇ ਸੀ। ਤੂੰ ਹੁਣ ਉੱਤੋਂ ਦੀ ਲੜਨ ਤੇ ਮੇਰੇ ਨਾਲ ਆ ਗਈ ਹੈ, ਇੰਨਾ ਨਹੀਂ ਪਤਾ ਕਿ ਮੇਰਾ ਪਿਓ ਆਇਆ, ਇਹਨੂੰ ਕੋਈ ਪਾਣੀ ਧਾਣੀ ਪਿਆਲਣਾ। ਜਾ ਹੁਣ ਉੱਠ ਪਾ ਇੱਥੋਂ ਕਿ ਇੱਥੇ ਬੈਠੀ ਵੇਖੀ ਜਾਣਾ।
ਤੂੰ ਭਾਬੀ ਜਿੰਨਾਂ ਨੂੰ ਕਹਿੰਦੀ ਆ ਨਾ ਪੱਥਰ, ਕੱਲ ਨੂੰ ਪੜ੍ਹ ਲਿਖ ਕੇ ਉਹਨਾਂ ਹੀ ਮੇਰੇ ਸਿਰ ਦਾ ਤਾਜ ਬਣਨਾ ਆ।
ਸਹੀ ਗੱਲ ਆ ਚਾਚਾ ਜੀ।
ਵੇਖਾਂਗੇ ਉਹ ਟਾਈਮ ਜਦੋਂ ਆਊਗਾ।
ਮੰਮੀ, ਟਾਈਮ ਆ ਜਾਂਦਾ ਹੁੰਦਾ ਵਾ। ਪਰਮਾਤਮਾ ਦੇ ਘਰ ਕੀਤੀ ਬੇਨਤੀ ਤੇ ਪਰਮਾਤਮਾ ਦੇ ਘਰ ਕੀਤੀ ਜਿਹੜੀ ਮਿਹਨਤ ਆ, ਕਦੀ ਵਿਅਰਥ ਨਹੀਂ ਜਾਂਦੀ। ਟਾਈਮ ਲੱਗ ਸਕਦਾ ਵਾ, ਪਰ ਉਹਨੂੰ ਫਲ ਜ਼ਰੂਰ ਲੱਗਦਾ ਵਾ।
ਭਾਬੀ ਜੀ, ਪਾਣੀ ਲੈ ਕੇ ਚੱਲੇ ਹੋ?
ਆਹੋ ਨਾ, ਮੈਂ ਪਾਣੀ ਲੈ ਕੇ ਚੱਲੀ ਆ, ਚਾਹ ਮੈਂ ਧਰੀ ਆ ਤੇ ਵੇਖ ਲਈ ਮੇਰੇ ਬੂ।
ਠੀਕ, ਕੋਈ ਨਹੀਂ, ਮੈਂ ਵੇਖ ਲੂੰਗੀ।
ਆ ਲਓ ਚਾਚਾ ਜੀ ਪਾਣੀ। ਮੰਮੀ, ਤੁਸੀਂ ਵੀ ਪਾਣੀ ਪੀ ਲਓ।
ਨਹੀਂ।
ਚਾਚਾ ਜੀ, ਹੁਣ ਤੁਸੀਂ ਠੀਕ ਹੋ?
ਹਾਂ ਪੁੱਤ, ਠੀਕ ਆ।
ਆਹ ਦਵਾਈ ਫੜ ਲਿਓ।
ਤੇ ਤੁਹਾਡਾ ਨਾ ਬਹੁਤ ਬਹੁਤ ਧੰਨਵਾਦ, ਤੁਸੀਂ ਡੈਡੀ ਜੀ ਦੀ ਜਾਨ ਬਚਾਈ ਹੈ।
ਵੇਖੋ ਜੀ, ਇਹ ਤੁਹਾਡਾ ਫਰਜ਼ ਸੀ ਤੇ ਇਹ ਚ ਧੰਨਵਾਦ ਕਰਨ ਵਾਲੀ ਕਿਹੜੀ ਗੱਲ ਆ?
ਜੇ ਅੱਜ ਤੁਸੀਂ ਨਾ ਨਾ ਹੁੰਦੇ ਤੇ ਪਤਾ ਨਹੀਂ ਉਹਨਾਂ ਨਾਲ ਕੀ ਬਣਨਾ ਸੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਪਿੰਦਰ, ਚੱਲ ਪੁੱਤ, ਤੂੰ ਲਵ ਦੇ ਕੋਲ ਚੱਲ ਅੰਦਰ। ਤੂੰ ਇੱਧਰ ਆ, ਮੇਰੀ ਗੱਲ ਸੁਣ। ਤੂੰ ਕੀ ਲੱਛਣ ਕਰਦੀ ਫਿਰਦੀ ਆਂ?
ਮੈਂ ਤਾਈ ਜੀ ਕੀ ਕੀਤਾ ਵਾ?
ਨਹੀਂ, ਅਸੀਂ ਨਹੀਂ ਦਵਾਈਆਂ ਸਮਝ ਸਕਦੇ ਉਹਦੇ ਕੋਲੋਂ?
ਉਹ ਤੇ ਮੈਂ ਉਹਦੇ ਅੰਦਰੋਂ ਨਿਕਲੀ ਤੇ ਉਹਨਾਂ ਨੇ ਦਵਾਈ ਮੈਨੂੰ ਫੜਾਤੀ।
ਮੈਨੂੰ ਪਤਾ ਜੋ ਰੰਗ ਰਲੀਆਂ ਤੂੰ ਮਨਾਉਂਦੀ ਫਿਰਦੀ ਆਂ।